ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਖਬਰ Gurdaspur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 30 ਸਾਲਾ ਨੌਜਵਾਨ ਦੀ ਜ਼ਿਆਦਾ ਓਵਰਡੋਜ਼ ਕਾਰਨ, ਨਸ਼ੇ ਦੀ ਓਵਰਡੋਜ਼ ਦੇ ਕਾਰਨ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ 3 ਸਾਲਾਂ ਤੋਂ ਇਹ ਨੌਜਵਾਨ ਨਸ਼ਾ ਕਰਨ ਦਾ ਆਦੀ ਸੀ ਅਤੇ ਗਰੀਬ ਪਰਿਵਾਰ ਨੇ ਦੱਸਿਆ ਕਿ ਇੱਕ ਪੁੱਤ ਪਹਿਲਾਂ ਹੀ ਉਹਨਾਂ ਦਾ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ ਉਸਦੀ। ਉਸਦੇ ਬਾਅਦ ਹੀ ਉਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਆਰੋਪ ਵੀ ਲਗਾਏ ਨੇ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। 30 ਸਾਲਾ ਨੌਜਵਾਨ ਕੁਲਵਿੰਦਰ ਸਿੰਘ, ਜਿਸ ਦੀ ਉਮਰ 30 ਸਾਲਾਂ ਦੱਸੀ ਜਾ ਰਹੀ ਹੈ ਅਤੇ Gurdaspur ਦਾ ਰਹਿਣ ਵਾਲਾ ਇਹ ਨੌਜਵਾਨ ਹੈ, ਜਿਸ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਂਦੀ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਹੈ। ਇਸ ਮੌਕੇ ਉਹਨਾਂ ਦਾ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਸੇਵਾ ਸਿੰਘ ਸੇਖਵਾਂ ਪਿੰਡ ਜੀ।
ਕੀ ਨਾਂ ਤੁਹਾਡਾ?
ਤੇ ਗੁਰਮੀਤ ਕੌਰ।
ਕੀ ਸਾਰੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਇਹਨੇ ਟੀਕੇ ਲਾਉਂਦਾ ਰਿਹਾ ਵਾ, ਗੋਲੀਆਂ ਵੀ ਖਾਂਦਾ ਰਿਹਾ, ਟੀਕੇ ਵੀ ਲਾਉਂਦਾ ਰਿਹਾ ਵਾ ਇਹ। ਤੇ ਜਾਨੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸ਼ਿਆਂ ਤੇ ਲਾਤੇ ਉਹਨਾਂ ਦਾ ਕਿਤੇ ਉਹਨੂੰ ਛੱਡ ਗਏ ਇਕੱਲੇ।
ਕਿੱਥੋਂ ਲੈ ਕੇ ਆਉਂਦਾ ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਸੀ?
ਇਹ 3-4 ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ ਭਾਜੀ। ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਇਹ ਬਣਾਉਣੀ ਆ, ਮੇਰੇ ਘਰ ਆ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਅਮਰੀਕਾ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ ਤੇ।
ਮੁੰਡਾ ਵਿਆਹਿਆ ਸੀਗਾ?
ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਤੁਹਾਡਾ ਪਹਿਲਾ ਮੁੰਡਾ ਨਸ਼ੇ ਨਾਲ ਮਰਿਆ ਮਾਤਾ?
ਹਾਂਜੀ।
ਉਹ ਕਦੋਂ ਮਰਿਆ ਸੀ?
ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇਹ ਇੱਦਾਂ ਹੋ ਗਿਆ।
ਇਹਨੇ ਟੀਕਾ ਕਿੱਥੇ ਲਾਇਆ ਸੀਗਾ?
ਇਹਨੇ ਟੀਕਾ ਦੂਜਾ ਨਹੀਂ ਬਾਂਹ 'ਚ ਹੀ ਲਾਉਂਦਾ ਰਿਹਾ ਵਾ।
ਘਰੇ ਲਾਇਆ, ਬਾਹਰ ਲਾਇਆ ਕਿਤੇ?
ਇਹ ਇੱਥੇ ਦੂਜਾ ਨਹੀਂ, ਕਈ ਵਾਰੀ ਤਾਂ ਬਾਹਰ ਹੀ ਲਾ ਆਉਂਦਾ ਹੁੰਦਾ ਸੀ, ਕਈ ਵਾਰੀ ਘਰ ਜੇ ਕਿਤੇ ਇਹਨੇ ਲਾਉਣੇ ਤਾਂ ਅਸੀਂ ਇਹਨੂੰ ਆਖਣਾ ਨਾ ਲਾ, ਸਾਡੇ ਨਾਲ ਗਾੜੀ ਆਖਣਾ ਤੁਸੀਂ ਮੈਨੂੰ ਕਹਿੰਦੀਆਂ ਹੀ ਹੋ, ਤੇਰਾ ਘਰ ਦੀ ਨੇ ਵੀ ਖਿਝਣਾ, ਤੂੰ ਨਾ ਇਹ ਕਿਉਂ ਕਰਨਾ ਇੱਦਾਂ ਨਸ਼ਾ।